ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪ੍ਰਮਾਤਮਾ ਦੀ ਕਿਰਪਾ ਤੁਸੀਂ ਵੀ ਸਾਰੇ ਠੀਕ ਠਾਕ ਹੋਗੇ, ਮੈਂ ਵੀ ਠੀਕ ਠਾਕ ਆ। ਕੱਲ ਤੁਹਾਨੂੰ ਦੱਸਿਆ ਸੀਗਾ ਕਿ ਆਪਾਂ ਤੁਹਾਨੂੰ ਕਰਾਵਾਂਗੇ ਜੰਗਲਾਂ ਦੀ ਸੈਰ ਇੰਗਲੈਂਡ ਦੇ ਵਿੱਚ, ਪਰ ਸੇਫ ਹੈਗੇ ਜੰਗਲ, ਕੋਈ ਪ੍ਰੋਬਲਮ ਨਹੀਂ। ਪਰ ਅੱਜ ਆਪਾਂ ਤੁਹਾਨੂੰ ਸ- ਜੰਗਲਾਂ ਦੀ ਸੈਰ ਕਰਾਵਾਂਗੇ। ਆਪਾਂ ਆਏ ਹਾਂ ਸਮੁੰਦਰ ਦੇ ਕੰਢੇ ਤੇ, ਤੇ ਆ ਜਾਓ ਆਪਾਂ ਹੁਣ ਇੱਥੇ ਤੁਰੇ ਤੁਰੇ ਜਾਂਦੇ ਤੇ ਤੁਹਾਨੂੰ ਦਿਖਾਉਂਦੇ ਆ ਜੰਗਲਾਂ ਦੀ ਸੈਰ ਤੇ ਨਾਲੇ ਦਿਖਾਉਂਦੇ ਆ ਗੱਲਾਂ ਬਾਤਾਂ ਆਪਣੀਆਂ। ਹੁਣ ਲੱਗਣ ਲੱਗੀ ਹੈ ਸਾਡੀ ਸਾਈਕਲਾਂ ਦੀ ਰੇਸ, ਦੇਖਦੇ ਹਾਂ ਕੌਣ ਜਿੱਤਦਾ ਆ। ਤੇ ਅਸੀਂ ਹੈਗੇ ਦਿਓਰ ਭਰਜਾਈ ਤੇ ਇਹ ਆਏ ਹੋਏ ਆ ਹੌਲੀਡੇ ਸਾਡੇ ਕੋਲ। ਮੈਂ ਜਿੱਤ ਗਈ ਜੀ, ਦੇਖੋ ਮੈਂ ਜਿੱਤ ਗਈ।
ਉਹ ਇਹ ਜੰਗਲ ਵਿੱਚ ਨਿਕਲ ਕੇ
ਨਹੀਂ।
ਪਰ ਮੈਂ ਦੇਖਿਆ।
ਹੁਣ ਅਸੀਂ ਤੁਰ ਪਏ ਜੰਗਲਾਂ ਦੇ ਵਿੱਚ, ਵੜ ਗਏ ਹਾਂ ਜੰਗਲ ਦੇ ਵਿੱਚ। ਗੇੜੇ ਗੂੜੇ ਕਢਾਵਾਂਗੇ ਇੱਕ ਘੰਟੇ ਲਈ, ਤੁਹਾਨੂੰ ਦਿਖਾਵਾਂਗੇ ਸਾਰਾ ਕੁਝ।
ਇੱਥੋਂ ਬਹੁਤ ਬਚਾ ਕੇ ਜਾਣਾ ਪੈਂਦਾ ਜਦੋਂ ਤੁਸੀਂ ਜੰਗਲ 'ਚ ਲੰਘਦੇ ਆ ਨਾ, ਤੁਹਾਨੂੰ ਵੀ ਹਮੇਸ਼ਾ ਖਤਰਾ ਹਰ ਟਾਈਮ ਤੁਹਾਡੇ ਹੁੰਦਾ, ਕੋਈ ਜੰਗਲੀ ਜਾਨਵਰਾਂ ਦਾ, ਹੋਰ ਤਰ੍ਹਾਂ ਦਾ। ਤੁਸੀਂ ਹਮੇਸ਼ਾ ਪਰੇ ਰਹਿਣਾ।
ਨਹੀਂ, ਬਾਹਰ ਕੱਢ ਦੇਣਾ ਆਪਾਂ ਆਪਾਂ ਤੱਕ ਮੈਨੂੰ ਲੱਗਦਾ ਜੇ ਮੈਂ ਡਿੱਗੀ ਤਾਂ ਮੈਨੂੰ ਪਤਾ ਹੈ ਮੇਰਾ ਟਾਪੂ ਟਾਪੂ ਲੱਗਣਾ ਮੇਰਾ।
ਇਹ ਲੋੜ ਪੈ ਸਕਦੀ ਹੈ। ਇਹ ਵੀ ਦੇਖੋ, ਹੁਣ ਆਪਾਂ ਇੱਧਰ ਹੋਏ ਆ, ਇਹਦਾ ਮਤਲਬ ਆਹ ਹੱਥ ਰਹਿਣਾ। ਇੱਧਰ ਹੱਥ ਜਾਓਗੇ, ਜੰਗਲ ਦੇ ਵਿੱਚ ਵੜਦੇ ਜਾਓਗੇ। ਜਦੋਂ ਤੁਸੀਂ ਆਹ ਹੱਥ ਜਾਓਗੇ ਤਾਂ ਉਸ ਸੜਕ ਵੱਲ ਨੂੰ ਜਾਓਗੇ। ਇਹ ਸੋਚਣ ਦੀ ਕੋਸ਼ਿਸ਼ ਹਮੇਸ਼ਾ ਆਪਣਾ ਉਹ ਚੀਜ਼ ਨੂੰ ਵਰਤਣਾ, ਕਿਉਂਕਿ ਜੰਗਲ ਦਾ ਰਸਤਾ ਭਟਕ ਸਕਦੇ ਹੋ। ਚਲੋ, ਕਥਾ ਨਹੀਂ ਕਰਨੀ ਮਕੀਨ ਦੀ, ਸਮਝ ਲਓ ਮੇਰੀ ਗੱਲ ਨੂੰ।
ਸਮਝ ਲਈ, ਬਸ ਬੋਲੀ ਚੱਲ, ਹੁਣ ਮੈਂ ਤਾਂ ਸੁਣੀ ਜਾਣਾ।
ਇਹਦੇ ਬਹਾਵ ਵੱਲ ਨੂੰ ਤੁਰਨਾ। ਪਾਣੀ ਹਮੇਸ਼ਾ ਤੁਹਾਨੂੰ ਸਮੁੰਦਰ ਕੋਲ ਲੈ ਕੇ ਜਾਊਗਾ, ਤੁਹਾਨੂੰ ਰਾਹ ਮਿਲ ਜਾਊਗਾ।
ਓਕੇ ਬਸ।
ਜਿਉਂ ਜਿਉਂ ਉੱਪਰ ਜਾਓਗੇ, ਪਹਾੜੀ ਮਿਲੂਗੀ, ਜੰਗਲ ਮਿਲੂਗਾ, ਕੁਝ ਨਹੀਂ ਮਿਲਣਾ। ਹਮੇਸ਼ਾ ਪਾਣੀ ਦੇ ਬਹਾਰਾਂ ਨਾਲ ਨਾਲ ਪਾਣੀ ਦੇ ਵਿੱਚ ਹੀ ਤੁਰ ਪਓ, ਤੁਹਾਨੂੰ ਜੰਗਲ ਚ ਮੈਂ ਵੈਰੀ ਕਰੇ ਬਹੁਤ ਦੇਖਿਆ ਇਸ ਤਰ੍ਹਾਂ ਦਾ। ਫਿਰ ਦੁਬਾਰਾ ਆ ਗਿਆ, ਫਿਰ ਕੈਮਰੇ ਨਾਲ ਦੁਬਾਰਾ ਸ਼ੂਟ ਐਨ ਚੰਗੀ ਤਰ੍ਹਾਂ
ਕਰਕੇ ਲੈ ਕੇ ਜਾਈਏ ਹੈਂ।
ਇੱਧਰੋਂ ਆਇਆ।
ਹਾਂ, ਫਿਰ ਉਹਨੂੰ ਪੌਜ਼ ਕਰ ਦੀ ਤੁਰ ਕੇ।
ਓਕੇ।
ਉਹ ਨਹੀਂ ਦਿਖਾਉਣਾ, ਪੌਜ਼ ਕਰ ਦੇ।
ਤੁਸੀਂ ਚੱਲ ਜਾਓ ਇੱਕ ਵਾਰੀ।
ਜੰਗਲ ਜੰਗਲ ਤੁਰਿਆ ਚੱਲ।
ਜੰਗਲ ਰਸਤਾ ਬੰਦ ਹੋ ਗਿਆ, ਆਪਾਂ ਗਏ ਆ ਭਟਕ ਇੱਥੋਂ ਹੁਣ।
ਭਟਕ ਗਏ ਆ ਆਪਾਂ।
ਆਪਾਂ ਨੂੰ ਵੀ ਪਤਾ ਨਹੀਂ ਲੱਗਦਾ ਕਿੱਥੇ ਜਾਣਾ ਹੁਣ।
ਜਿੱਥੇ ਤੱਕ ਆਪਾਂ ਨੂੰ ਹੈਲਪ ਦੀ ਕੋਈ ਉਮੀਦ ਨਹੀਂ ਹੈਗੀ, ਤੁਸੀਂ ਉਹ ਦੇਖਣਾ ਪੈਣਾ।
ਮੈਨੂੰ ਲੱਗਦਾ ਆਪਾਂ ਖੋ ਗਏ ਆ।
ਫਿਰ ਹੁਣ ਸ਼ਾਮ ਦੀ ਰੋਟੀ ਆਪਣੀ ਇੱਥੇ ਹੀ ਬਣੂ ਹੈ।
ਹੁਣ ਆਪਾਂ ਇੰਤਜ਼ਾਮ ਕਰਨਾ ਪੈਣਾ ਵੀ ਸ਼ਾਮ ਦਾ ਕੀ ਖਾਣਾ ਹੈਗਾ।
ਕਿਹੜਾ ਮੁਰਗਾ ਬਣਨਾ?
ਉਹ ਹਮੇਸ਼ਾ ਇਹ ਦਰਖਤਾਂ ਨੂੰ ਕਿਸੇ ਨੂੰ ਉਹ ਨਾ ਟੱਚ ਨਾ ਕਰਿਓ, ਖਤਰਨਾਕ ਹੋ ਸਕਦੇ ਨੇ। ਆਹ ਦੇਖੋ ਹੁਣ ਦਰਖਤ ਚੜ੍ਹਦਾ, ਐਂ ਦਿਖਾਉਣਾ ਨਾ, ਫਿਰ ਐਂ ਕੈਮਰੇ ਐਂ ਦਿਖਾਇਓ ਉਹਨੂੰ, ਫਿਰ ਐਂ ਕਰਦੇ ਸੀ, ਐਂ ਐਂ ਬਾਈ ਕਰੀ ਜਾਓ।
ਇੱਥੇ ਕੋਈ ਵੱਡਾ ਜਾਨਵਰ ਆਇਆ ਹੋਇਆ। ਇਹ ਉਹਨਾਂ ਦੇਖ ਮਿੱਧੇ ਪਏ ਨੇ ਸਾਰੇ, ਲੱਗਦਾ ਮੈਨੂੰ।
ਮੈਨੂੰ ਕੱਲੀ ਨੂੰ ਨਾ ਛੱਡ ਜਿਓ ਕਿਤੇ।
ਕੱਲੀ ਨੂੰ ਲੱਗਦਾ ਡਰ ਵੇ, ਮੈਨੂੰ ਛੱਡ ਕੇ ਨਾ ਜਾਈਂ। ਕੱਲੀ ਨੂੰ ਲੱਗਦਾ ਡਰ ਵੇ, ਮੈਨੂੰ ਛੱਡ ਕੇ ਨਾ ਜਾਈਂ। ਆ ਤਾਂ ਇੱਥੇ ਨਾ ਹਾਥੀ ਆ ਲੱਗਦਾ, ਸਮਾਨ ਪਾਇਆ ਬਾਈ ਇਹਨਾਂ ਨੇ ਸਾਰੇ।
ਹੂੰ
ਐਂ ਹੈਲਪ ਦੀ ਕੀਤੀ ਜਾ ਸਕਦੇ ਨੇ। ਇਹ ਸਿੱਖ ਲਓ ਜੰਗਲ ਦੇ ਮਾਹੌਲ ਪੂਰੇ। ਉਧਰ ਆਵਾਜ਼ ਆ ਗਈ ਵੀ ਕੋਈ ਹੈਗਾ।
ਉਹੀ ਹੈ ਨਾ, ਗਾਂਹ ਨਿਕਲ ਜਾ, ਸ਼ਾਇਦ ਬਾਹਰ ਨਿਕਲ ਜਾਂਗੇ।
ਨਹੀਂ ਨਹੀਂ, ਵਾਪਸ ਆਉਣਾ ਪੈਂਦਾ, ਵਾਪਸ ਆਉਣਾ ਪੈਂਦਾ, ਪਰ ਦੋ ਬੜੇ ਡਿਫਰੈਂਟ ਪਾਸੇ ਰਹਿ ਗਏ। ਨਹੀਂ ਨਹੀਂ,
ਅੱਗੇ ਜਾ ਕੇ ਮੇਨ,
ਮੇਨ ਰੋਡ ਉਹ ਨਹੀਂ ਨਾ ਹੈਗੀ,
ਇਹ ਡਿਫਰੈਂਟ ਮੇਨ ਰੋਡ ਆ ਗਈ।
ਡਿਫਰੈਂਟ ਪਾਸੇ ਦੀ ਮੇਨ ਰੋਡ ਆ। ਇਹ ਕਹਿੰਦੇ ਗੱਡੀ ਖੜੀ ਆ, ਉੱਥੋਂ ਤਿੰਨ ਕਿਲੋਮੀਟਰ ਦੂਜੇ ਪਾਸੇ ਮਿਲਦੀ।
ਕੀ ਨਾ ਫਰੋਲ ਜੋਗੀ ਹੈ।
ਉਹ ਸਪੀਕਰ ਵੀ ਲੈ ਕੇ ਆਉਣ ਵਾਲੇ ਸੀ ਆਪਣੇ, ਉਹ ਨਹੀਂ ਲਿਆਂਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੰਗਲਾਂ ਦੇ ਵਿੱਚੋਂ ਅਸੀਂ ਆ ਗਏ ਬਾਹਰ। ਇੱਕ ਘੰਟੇ ਦੇ ਵਿੱਚ ਜੰਗਲ ਅਸੀਂ ਘੁੰਮ ਕੇ ਆਏ ਹਾਂ ਤੇ ਬਹੁਤ ਇੰਜੋਏ ਕੀਤਾ ਆ ਤੇ ਨਾਈਸ ਸੀਗਾ। ਠੰਡ ਵੀ ਸੀ, ਗਰਮੀ ਵੀ ਸੀ ਤੇ ਵਧੀਆ ਛਾਂ ਛਾਂ ਤੇ ਗੇੜੇ ਕੱਢ ਗਏ, ਮਿੱਟੀ ਵੀ ਸੀ ਤੇ ਸਾਰਾ। ਤੇ ਹੁਣ ਆ ਗਏ ਅੱਗੇ ਬਾਹਰ। ਹੁਣ ਆਪਾਂ ਚੱਲੇ ਹਾਂ ਸਮੁੰਦਰ ਦੇ ਕੰਢੇ ਨੂੰ। ਇਹ ਚੱਲੇ ਮੇਰੇ ਅੱਗੇ ਤੇ ਮੈਂ ਹੋ ਰਹਿ ਗਈ ਥੋੜ੍ਹਾ ਜਿਹਾ ਪਿੱਛੇ, ਕਿਉਂਕਿ ਮੈਂ ਥੋੜ੍ਹੀ ਥੱਕ ਗਈ ਹਾਂ। ਇਹ ਸ਼ਿਪ ਵੀ ਬਾਹਰਲੀ ਕੰਟਰੀ ਨੂੰ ਚੱਲਿਆ ਤੇ ਪਾਣੀ ਫੁੱਲ ਭਰਿਆ ਹੋਇਆ ਸਮੁੰਦਰ ਦਾ ਤੇ ਬਹੁਤ ਇੰਜੋਏ ਆ, ਬਹੁਤ ਫਰੈਸ਼ ਏਅਰ ਆ ਰਹੀ ਆ, ਠੰਡੀ ਠੰਡੀ ਹਵਾ। ਤੇ ਇਹ ਜੋਗੀ ਵੱਟੀਆਂ ਮਿੱਟੀ ਫੋਲਦਾ ਆ, ਪਤਾ ਨਹੀਂ ਕੀ ਲੱਭਦਾ ਹੈ ਵਿੱਚੋਂ, ਕੁਛ ਕਹਿ ਵੀ ਰਿਹਾ ਸੀਗਾ ਪਰ।
ਕੀ ਨਾ ਫਰੋਲ ਜੋਗੀ ਹੈ।
ਤੇ ਅੱਜ ਦਾ ਬਲੌਗ ਆਪਣਾ ਇੱਥੇ ਤੱਕ ਸੀ। ਹੋਪ ਤੁਹਾਨੂੰ ਪਸੰਦ ਆਇਆ ਹੋਊਗਾ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਲਿਓ।